ਸਤਿ ਸ੍ਰੀ ਅਕਾਲ ਜੀ। ਲੈ ਵੀ ਕੱਲ ਜਾਣੇ ਕਾ ਮੌਕਾ ਮਿਲਿਆ ਟਿਵਾਣਾ, ਜਹਾਂ ਘੱਗਰ ਕਾ ਬੰਧ ਟੁੱਟਿਆ, ਜ਼ਿਮੀਂਦਾਰਾਂ ਕੀ ਬਹੁਤ ਫਸਲ ਖਰਾਬ ਹੋ ਗਈ ਬੰਧ ਟੁੱਟਣੇ ਕਰਕਾ। तो भाई वहाँ काम चल रहा आ, काम चल रहा, ट्रैक्टਰਾਂ की गैल ਬੰਧ ਲਾਇਆ ਜਾ ਰਿਹਾ। ਬੰਧ ਲਾਣੇ ਮਾ ਟਰੈਕਟਰਾਂ ਜੋ ਆ ਸਾਰੇ ਗਾਉਂ ਵਾਲਿਆਂ ਕੇ, ਲਾਗ ਨੇੜੇ ਕੇ ਗਾਉਂ ਆ ਜਿਹੜੇ ਉਨਕੇ ਆ, ਔਰ ਜੋ ਤੇਲ ਕੀ ਸੇਵਾ ਕਰ ਰਹੇ, ਉਹ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਔਰ ਭਾਰਤੀ ਕਿਸਾਨ ਯੂਨੀਅਨ ਟਿਕੈਤ ਆਲੇ ਦੇ ਰਹੇ ਆ ਤੇਲ ਕੀ ਸੇਵਾ। ਬਹੁਤ ਬਹੁਤ ਧੰਨਵਾਦ ਆ ਇਨ ਦੋ ਯੂਨੀਅਨਾਂ ਕਾ ਜਿਹੜੀ ਉਹ ਕੰਮ ਕਰ ਰਹੀਆਂ, ਬਹੁਤ ਸ਼ਲਾਘਾਯੋਗ ਕੰਮ ਆ। ਅੱਛੀ ਬਾਤ ਆ ਬਹੁਤ, ਜ਼ਿਮੀਂਦਾਰਾਂ ਕੀ ਗੈਲ ਖੜੇ ਆ ਕਾ ਅਰ ਯੋ ਕੰਮ ਕਰਿਆ, ਕਿਉਂਕਿ ਜੋ ਨੇ ਜ਼ਿਮੀਂਦਾਰਾਂ ਜਿਨਕੀ ਨੇ ਜ਼ਮੀਨਾਂ ਖਰਾਬ ਹੋਈ, 23 ਮਾ ਜਦ ਪਾਣੀ ਆਇਆ ਤਾਂ ਜਦ ਵੀ ਇਨਕੀ ਜ਼ਮੀਨਾਂ ਖਰਾਬ ਹੋ ਗਈ ਥੀ, 10-12 ਲੱਖ ਰੁਪਈਆ ਲਾ ਕੇ ਇਹਨਾਂ ਆਪਣੀ ਜ਼ਮੀਨਾਂ ਠੀਕ ਕਰੀ ਥੀ। ਇਹ 25 ਮਾ ਫੇਰ ਉਹੀ ਹਾਲ ਹੋ ਗਿਆ ਜ਼ਿਮੀਂਦਾਰ ਕੀ, तो भाई एक लेखे की रीढ़ की हड्डी टूट जा जद यो ਕੰਮ ਹੋ ਜਾਇਆ, क्योंकि ज़मीन भी ख़राब होगी और फसल भी ख़राब होगी, बंदा पैसे कहाँ ते ल्यावेगा। तो ਬਹੁਤ ਵਧੀਆ ਕੰਮ ਕਰਿਆ ਲੱਖੋਵਾਲ ਜੀ ਉਹਨਾਂ ਅਰ ਟਿਕੈਤ ਯੂਨੀਅਨ ਆ ਜੋ ਇੰਨਾ ਜੋ ਯੋ ਇਨਕਾ ਜ਼ਿਮੀਂਦਾਰਾਂ ਕਾ ਹੱਥ ਪਕੜਿਆ। ਬਾਕੀ ਯਹਾਂ ਕੇ ਜੋ ਜ਼ਿਮੀਂਦਾਰ ਆ ਮੈਂ ਵੀ ਬਹੁਤ ਵਧੀਆ, ਜਦ ਵੀ ਇਕੱਠੇ ਹੋ ਕੇ ਇਹਨਾਂ ਖੇਤ ਠੀਕ ਕਰੇ ਤੇ ਹਰ ਦੁਬਾਰਾ ਫੇਰ ਇਕੱਠੇ ਹੋ ਕਾ ਇਹ ਕੰਮ ਆ ਲੱਗੇ। ਸਿਫਤ ਬਣਾ ਇਨ ਗਾਵਾਂ ਕੇ ਜ਼ਿਮੀਂਦਾਰਾਂ ਕੀ ਜਿਹੜੇ ਇਕੱਠੇ ਹੋ ਕਾ ਆਪਣੇ ਭਾਈਆਂ ਕੀ ਗੈਲ ਖੜਾ ਜਿਨਕੇ ਖੇਤ ਖਰਾਬ ਹੋਏ ਆ ਬੰਧ ਟੁੱਟ ਕਾ ਨੇ। ਬਹੁਤ ਬਹੁਤ ਸਿਫਤ ਆ ਬਾਈਆਂ ਕੀ। ਬਾਕੀ ਬਈ ਟਰੈਕਟਰ ਤੋਂ ਵਾਧੂ ਆ ਬਾਈ ਉਨ ਪਾ, ਟਰੈਕਟਰ ਤੋਂ ਬਥੇਰੇ ਆ, ਜੇ ਟਰੈਕਟਰ ਗੈਲ ਵੀ ਕੋਈ ਸੇਵਾ ਕਰਨੀ ਚਾਹਾ तो ਜਾ ਸਕਾ। ਬਾਕੀ ਵਹਾਂ ਕਰਿਆਂ ਕੀ ਬਹੁਤ ਲੋੜ ਆ, ਕਰੇ ਘਟ ਰਹੇ ਆ तो ਕਰਾ ਜੇ ਕੋਈ ਬਾਈ ਕਿਸੇ ਪਾ ਪੜਿਆ ਹੁਆ तो ਬਤਾ ਸਕਾ ਆ, तो ਬਾਈ ਕਰੇ ਕੀ ਲੋੜ ਆ, ਵਹਾਂ ਕਰਾ ਪਹੁੰਚਾ ਸਕਾ ਜੇ ਕੋਈ ਬਾਈ, ਜਾਂ ਫਿਰ ਮੇਰੇ ਪਾ ਮੈਸੇਜ ਕਰ ਦਿਓ, ਮੈਂ ਬਤਾ ਦੂੰਗਾ ਬਾਈ ਉਹਨੂੰ ਵੀ ਵਹਾਂ ਤੇ ਕਰਾ ਮਿਲ ਸਕਾ। ਬਾਕੀ ਬਾਈ ਦੇਖੋ, जहाँ तक तो पत्थर का ਬੰਧ था, वहाँ तक ਟੁੱਟਿਆ नहीं है, जहाँ पत्थर का ख़त्म हो गया वहीं ते टूट गया। तो ਗੌਰਮੈਂਟਾਂ ਨੂੰ ਵੀ ਬੇਨਤੀ ਆ ਵੀ ਪੱਥਰ ਕੇ ਬੰਨ੍ਹ ਹੋਣੇ चाहिए। ਬਾਕੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਔਰ ਭਾਰਤੀ ਕਿਸਾਨ ਯੂਨੀਅਨ ਟਿਕੈਤ ਕੇ ਵਿਚਾਰ ਸੁਣੋ ਜੀ।
और यहाँ की आप देखेंगे कि पूरी फसलें सब जो है नष्ट हैं। तो इसके बारे में आप बताओ लखोवाल जी कि कैसे है, कि कौन सी नदी है? घग्गर है ना जी?
ਘੱਗਰ।
हाँ, हाँ।
ਅਸੀਂ ਇੱਥੇ ਆਏ ਹਾਂ, ਮੈਂ ਪਿਛਲੇ ਹਫ਼ਤੇ ਵੀ ਆਇਆ ਸੀ, ਇਹ ਕੰਮ ਮੈਂ ਸ਼ੁਰੂ ਕਰਵਾ ਕੇ ਅਸੀਂ ਗਏ ਸੀ। ਸਾਡੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਤੇ ਟਿਕੈਤ ਸਾਂਝੀ ਸਾਡੀ ਜਥੇਬੰਦੀ ਆ, ਉਹ ਅਸੀਂ ਸਾਂਝੇ ਤੌਰ ਤੇ ਕੰਮ ਕਰ ਰਹੇ ਹਾਂ। ਉਦੋਂ ਵੀ ਸਾਡੀ ਮੋਹਾਲੀ ਜ਼ਿਲ੍ਹੇ ਨੇ ਵੀ ਮਦਦ ਕੀਤੀ ਸੀ, ਹੋਰ ਵੀ ਜਿਹੜੇ ਆਲੇ ਦੁਆਲੇ ਜਿਹੜੇ ਸਾਡੇ ਲੋਕ ਨੇ ਉਹਨਾਂ ਨੇ ਵੀ ਮਦਦ ਕੀਤੀ ਸੀ। ਉਦੋਂ ਤੋਂ ਹੀ ਇਹ 15-20 ਟਰੈਕਟਰ ਮਸ਼ੀਨਾਂ ਇਹ ਚੱਲ ਰਹੀਆਂ ਨੇ ਤੇ ਇਹ ਬੰਨ੍ਹ ਬੰਨ੍ਹ ਦਿੱਤਾ। ਅੱਜ ਗੌਰਵ ਟਿਕੈਤ ਜੀ ਤੇ ਰਤਨ ਮਾਨ ਜਿਹੜੇ ਸਾਡੇ ਹਰਿਆਣੇ ਦੇ ਅਧਿਅਕਸ਼ ਨੇ ਤੇ ਬਾਕੀ ਸਾਡੀ ਟੀਮ, ਕੁੱਲੂ ਜੀ ਖੜੇ ਨੇ ਚੰਡੀਗੜ੍ਹ ਤੋਂ, ਉਹ ਸਾਰੀ ਟੀਮ ਇੱਥੇ ਆਈ ਆ। ਅੱਜ ਵੀ ਅਸੀਂ ਇੱਥੇ ਜੋ ਸਾਡੇ ਤੋਂ ਸਰਦਾ ਸੀ ਮਦਦ ਕਰਕੇ 3 ਲੱਖ ਰੁਪਈਆ ਕੈਸ਼ ਅਸੀਂ ਅੱਜ ਜਥੇਬੰਦੀ ਵੱਲੋਂ ਗੌਰਵ ਟਿਕੈਤ ਜੀ ਅੱਜ ਅਸੀਂ ਇੱਥੇ ਦੇ ਕੇ ਜਾਵਾਂਗੇ। ਕੁਛ ਰਸਦ ਵੀ ਆ, ਡੀਜ਼ਲ ਵੀ ਹੈ, ਡੀਜ਼ਲ ਵੀ ਦੇ ਕੇ ਜਾਵਾਂਗੇ, ਰਸਦ ਵੀ ਹੈ ਜਿਹੜੀ ਦਫ਼ਤਰ ਜਿਹੜਾ ਲੰਗਰ ਚੱਲਦਾ, ਆਪਣਾ ਦਫ਼ਤਰ ਚੱਲਦਾ, ਉਹਨੂੰ ਲੰਗਰ ਵੀ ਦੇ ਕੇ ਜਾਵਾਂਗੇ, ਉਹ ਦੇ ਕੇ ਜਾਵਾਂਗੇ।
ਡੀਜ਼ਲ ਹੈ ਜੀ।
ਉਸ ਤੋਂ ਬਾਅਦ ਇਹ ਬੰਨ੍ਹ ਤੁਸੀਂ ਮਾਰੋ, ਫਿਰ ਅਗਲੇ ਹਫ਼ਤੇ 3 ਤਰੀਕ ਨੂੰ ਆਪਾਂ ਜ਼ਮੀਨ ਵੀ ਪੱਧਰ ਕਰਨੀ ਆ। ਫਿਰ ਵੱਡੇ ਟਿਕੈਤ ਸਾਹਿਬ, ਰਕੇਸ਼ ਟਿਕੈਤ ਜੀ ਵੀ ਇੱਥੇ ਆਉਣਗੇ, ਉਹ ਫਿਰ ਹੋਰ ਮਦਦ ਕਰਾਂਗੇ ਅਸੀਂ ਇੱਥੇ। ਆਪਾਂ ਇਹ ਜ਼ਮੀਨ ਪੱਧਰ ਕਰਕੇ ਦੇਣੀ ਹੈ, ਕਿਉਂਕਿ ਪਿਛਲੇ 23 ਚ ਵੀ ਅਸੀਂ ਇੱਥੇ ਆਏ ਸੀ, ਰਕੇਸ਼ ਟਿਕੈਤ ਜੀ ਵੀ ਆਏ ਸੀ, ਉਦੋਂ ਵੀ ਇਹ 25 ਏਕੜ ਇਹਨਾਂ ਦੇ ਖਰਾਬ ਹੋਏ ਸੀ, ਬੜੇ ਵੱਡੇ ਟੋਏ ਭਰ ਗਏ ਸੀ। ਉਦੋਂ ਵੀ ਇਹ ਕਹਿੰਦੇ ਵੀ 9-10 ਲੱਖ ਰੁਪਈਆ ਲਾ ਕੇ ਅਸੀਂ ਇਹ ਪੱਧਰ ਕੀਤਾ ਸੀ। ਅਸੀਂ ਨਾਲ ਖੜ੍ਹੇ ਹਾਂ, ਕੋਈ ਗੱਲ ਨਹੀਂ, ਆਪਾਂ ਸਾਰੇ ਭਾਈਚਾਰਾ ਇੱਕ ਦੂਜੇ ਦੀ, ਜੇ ਅੱਜ ਇਹਨਾਂ ਤੇ ਆਫਤ ਆਈ ਹੈ, ਕੱਲ੍ਹ ਨੂੰ ਸਾਡੇ ਤੇ ਵੀ ਆ ਸਕਦੀ ਆ। ਆਪਾਂ ਤੁਸੀਂ ਸਾਰੇ ਪਿੰਡਾਂ ਵਾਲੇ ਸਹਿਯੋਗ ਦਿੰਦੇ ਹੋ, ਇਸੇ ਤਰ੍ਹਾਂ ਤੁਸੀਂ ਸਹਿਯੋਗ ਦਿੰਦੇ ਰਹੋ। ਆਪਾਂ ਇਹਨਾਂ ਦੀ ਫਸਲ ਬੀਜ ਕੇ ਜਾਣੀ ਆ, ਇਹ ਆਪਾਂ ਪ੍ਰਣ ਕਰੀਏ ਵੀ ਆਪਾਂ ਜਿਹੜੀ ਇਹ ਫਸਲ 400-500 ਏਕੜ ਹੋਈ ਆ, ਇਹਨਾਂ ਦੀ ਬਿਜਾਈ ਕਰਕੇ ਜਾਣਾ। ਜਿਹੜੀ ਵੀ ਲੋੜ ਹੋਈ ਆਪਾਂ ਰਲ ਮਿਲ ਕੇ ਸਾਰਿਆਂ ਨੇ ਪੂਰੀ ਕਰਨੀ ਆ। ਧੰਨਵਾਦ ਜੀ, ਰਤਨ ਮਾਨ ਜੀ।
ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਜਿੰਦਾਬਾਦ!
ਸਾਡੀ ਪੂਰੀ ਟੀਮ ਮੋਹਾਲੀ ਜ਼ਿਲ੍ਹੇ ਦੀ, ਡੇਰਾਬੱਸੀ ਦੀ ਪੂਰੀ ਟੀਮ, ਰਾਣਾ ਜੀ ਨੂੰ ਮੈਂ ਕਹੂੰਗਾ ਜਿਹੜਾ ਇੱਥੇ ਇੰਚਾਰਜ ਨੇ, ਬਲਾਕ ਪ੍ਰਧਾਨ ਸਾਡੇ, ਉਹ ਆ ਕੇ ਜਿਹੜੀ ਹੈ ਮਦਦ ਲੈਣ। 3 ਲੱਖ ਰੁਪਈਆ ਕੈਸ਼, ਕੁਛ ਤੇਲ ਵੀ ਆ ਰਿਹਾ, ਰਾਸ਼ਨ ਵੀ ਆ ਰਿਹਾ, ਹੋਰ ਵੀ ਮਦਦ ਆ ਜਾਊਗੀ। ਅਸੀਂ ਧੰਨਵਾਦ ਕਰਦੇ ਹਾਂ ਪੂਰੀ ਜਥੇਬੰਦੀ ਦਾ ਜਿਨ੍ਹਾਂ ਨੇ ਸਾਡੀ ਇਹ ਮਦਦ ਕਰੀ, ਇੱਥੇ ਇਹਨਾਂ ਦਾ ਬਾਂਹ ਫੜੀ।
देखो, एक और ये है, मदद नहीं, एक ऐसा सब लोगों का, किसानों का ये है कि पंजाब के साथ में पूरा देश खड़ा, और ये भाव है, ये मदद नहीं और सहयोग है कि हमें वही पंजाब जो पहले हंसता हुआ पंजाब, हरा भरा पंजाब, खुशहाल पंजाब, उसी की उस पर लेकर आओगे। और जिस तरीके से आप देख रहे हैं कि भाई किस तरीके से आपस के सब लोग सहयोग करके, सभी नौजवान, सभी किसान इकट्ठे होके भाई ये लगा रहे कि बंधा बांधना है और इन फसलों की, जो जमीनें हैं, इनको एकसार करके इनमें फिर पुनः जो अगली बिजाई करनी है गेहूं की, उसको तैयार करना है। और जैसा रतन मान जी ने कहा कि ये निश्चित वही है, अब ये समय है, क्योंकि अब जरूरत ज्यादातर यहाँ पड़ेगी खेत को एकसार करने के लिए डीजल की। आप देखेंगे पोकलेन चल रही है यहाँ, इनके ट्रैक्टर चल रहे हैं, तो हमारी सब लोगों की जिम्मेदारी बनती है आज डीजल की केंद्रीय कार्यालय की तरफ से, क्योंकि वो भाव जो हमने बताया लखोवाल जी, ये गांव गांव जो इकट्ठा होकर अपने हक हकूक की कमाई का किसान लेकर आ रहे हैं, वो उसका एक छोटा सा अंश है। और पंजाब के साथ में पूरा देश इसी तरीके से खड़ा रहेगा। यही आप सब लोगों को जो है आश्वस्त करने के लिए केंद्रीय कार्यालय से हम सब लोग आए, तो आप सभी का बहुत बहुत धन्यवाद सभी का जो है।
हमारा भाईचारा जिंदाबाद।
ਇੱਕ ਮਿੰਟ ਜੀ, ਇੱਕ ਮਿੰਟ। ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਪਿੰਡ ਨਾਭਾ ਸਾਹਿਬ, ਮੋਹਾਲੀ, ਜੀਰਕਪੁਰ ਵੱਲੋਂ 20,000 ਰੁਪਏ ਦੀ ਇਹ ਮਦਦ ਲੈ ਕੇ ਆਏ ਨੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਧੰਨਵਾਦ ਜੀ। ਨਾਭਾ ਸਾਹਿਬ ਤੋਂ ਆਪਣੀ ਜਥੇਬੰਦੀ।
ਆ
ਜਾਓ ਜੀ, ਆ ਜਾਓ,
ਆਓ ਜੀ, ਆ ਜਾਓ, ਨਾਭਾ ਸਾਹਿਬ ਵਾਲੇ ਆ ਜਾਓ, ਅੱਗੇ ਆਓ ਜਿਹੜੇ। ਇਹ ਕਿੱਥੋਂ ਦੱਸੋ?
ਆਪਣੇ ਮੋਹਾਲੀ ਵਾਲੇ।
ਮੋਹਾਲੀ ਵਾਲੇ ਕਿੰਨੇ ਪੈਸੇ? 5000। 5000 ਰੁਪਇਆ ਲੈਂਡਰਾਂ ਵਾਲੇ ਲੈ ਕੇ ਆਏ ਨੇ, ਧੰਨਵਾਦ ਜੀ ਤੁਹਾਡਾ ਵੀ।
ਪੂਨੀਆ ਸਾਹਿਬ ਵੀ 11,000।
ਪੂਨੀਆ ਸਾਹਿਬ 11,000 ਰੁਪਇਆ ਲੈ ਕੇ ਆਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਮੋਹਨ ਅੰਕਲ ਜੀ।
ਅੱਛਾ।
ਦਵਿੰਦਰ ਸਿੰਘ ਵੀ ਪੁਆਧ ਦੀ ਜੋ ਬਹੁਤ ਦਿਲ ਦੀ ਗਹਿਰਾਈਆਂ।
ਲੈ ਵੀ ਫਿਰ ਬਹੁਤ ਬਜ਼ੁਰਗਾਂ ਨੇ ਮੈਨੂੰ ਪਛਾਣ ਲਿਆ, ਕਹਿ ਰਹੇ ਲੈ ਵੀ ਆਜਾ ਬੇਟੇ, ਤੇਰੀ ਗੈਲ ਤਰਵਾਵਾਂਗੇ ਫੋਟੋ, ਕਹਿ ਲੋ ਘਰਾਂ ਜਾ ਕੇ ਦਿਖਾਵਾਂਗੇ ਵੀ ਅੱਜ Davinder Jarout ਮਿਲਿਆ ਤਾ। ਮੈਂ ਕਿਹਾ ਧੰਨਵਾਦ ਜੀ ਇਤਨਾ ਪਿਆਰ ਦੇਣੇ ਵਾਸਤਾ, ਬਹੁਤ ਪਿਆਰ ਦਿਆ ਬਜ਼ੁਰਗਾਂ ਦਾ, ਬਹੁਤ ਬਹੁਤ ਧੰਨਵਾਦ ਵੀ ਸਾਰਿਆਂ ਦਾ।